ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਹੁਣ 15 ਤਰੀਕ ਨੂੰ ਵੱਡਾ ਦੰਗਲ ਝੰਡੇ ਮਾਜਰੇ ਦਾ, 25 ਤਰੀਕ ਦਾ ਵੱਡਾ ਦੰਗਲ ਫੇਰ ਕਰਵਾਇਆ ਜਾ ਰਿਹਾ ਪਿੰਡ ਬਡਾਲੀ ਦੇ ਵਿੱਚ, ਤੇ 2 ਤਰੀਕ ਨੂੰ ਪਿੰਡ ਮਾਜਰੇ ਦਾ ਦੰਗਲ ਹੈ, ਤੇ 6 ਤਰੀਕ ਬਿੰਦਰਖ, 21 ਤੇ 22 ਤਰੀਕ ਦਾ ਵੱਡਾ ਦੰਗਲ ਫੇਰ ਪਿੰਡ ਖਿਦਰਾਬਾਦ ਦੇ ਵਿੱਚ ਕਰਵਾਇਆ ਜਾ ਰਿਹਾ। ਹਾਂਜੀ, ਅਗਲੀ ਗੱਲ ਰਜੇਸ਼ ਜੀ।
ਲਓ ਸਿਰੇ ਦਾ ਦੰਗਲ ਜਿਹੜਾ ਚੱਲ ਰਿਹਾ ਤੇ ਚੋਟੀ ਦੀ ਕੁਸ਼ਤੀ, ਇਧਰਲੇ ਪਾਸੇ ਮੋਹਨ ਸਿੰਘ ਸਰਾਲਾ। ਲਓ ਬੋਰੀ ਚੁੱਕ ਗਿਆ, ਇਹ 2 ਕੁਇੰਟਲ 40 ਕਿਲੋ ਭਾਰ ਇਸ ਬੋਰੀ ਦਾ। ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਵਿਸ਼ੇਸ਼ ਤੌਰ ਤੇ ਜਿੱਥੇ ਪੋਲੀਟੀਕਲ ਲੀਡਰਾਂ ਦੇ ਵਿੱਚ ਵੱਡਾ ਨਾਮ ਆ, ਜਿੱਥੇ ਸਾਡੇ ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ ਆ ਤੇ ਨਾਲ ਸੰਜੀਵ ਵਸ਼ਿਸ਼ਟ ਜੀ ਨੇ ਪੁੱਜੇ ਹੋਏ ਆ ਤੇ ਨਾਲ ਡਾਕਟਰ
ਸੋਨ ਅਲੀ ਜੀ,
ਮਾਂ ਬੋਲੀ ਪੰਜਾਬੀ ਦੇ ਵੱਡੇ ਮਾਣ ਜਿਹੜੇ ਕੋਈ ਕੀਤੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ ਸਤਿਕਾਰਯੋਗ ਵੀਰ ਸੰਜੀਵ ਵਸ਼ਿਸ਼ਟ ਜੀ ਦੇ। ਉਧਰਲੇ ਪਾਸੇ 31 ਐ ਕਹਿੰਦੇ ਹਜ਼ਾਰ ਦੇ ਕੁਸ਼ਤੀ ਵਾਲੇ ਮੱਲ ਵੀ ਜਿਹੜੇ ਤਿਆਰ ਹੋ ਜਾਣ, ਪਰ ਆਹ ਕੁਸ਼ਤੀ ਝੋਟੀ ਦੇ ਉੱਤੇ ਹੈ, ਆਹ ਕੁਸ਼ਤੀ ਝੋਟੀ ਦੇ ਉੱਤੇ ਚੱਲਦੀ ਹੈ। ਆਹ ਕੌਣ ਹੈ? ਇਹ ਨਰਿੰਦਰ ਪਹਿਲਵਾਨ ਹੈ ਝੰਜੇੜੀ ਵਾਲਾ। ਲੈ ਵੀ ਰੂਬਲ ਸੋਹਣੇ ਜੋੜ ਮਿਲਾਏ ਆ। ਐਨ ਕਹਿੰਦੇ ਵੱਡਾ ਧੰਨਵਾਦ ਕਰਦੇ ਆਪਾਂ ਜਿੱਥੇ ਜੋਗਾ ਜੀ ਪਹਿਲਵਾਨ ਜੀ ਸਾਡੇ ਚਮਕੌਰ ਸਾਹਿਬ ਵਾਲੇ ਤੇ ਨਾਲ ਪੋਂਗਾ ਪਹਿਲਵਾਨ, ਇਹਨਾਂ ਭਰਾਵਾਂ ਨੇ ਜੋੜ ਮਿਲਾਉਣ ਦੀਆਂ ਸੇਵਾਵਾਂ ਦਿੱਤੀਆਂ ਨੇ ਔਰ ਧੰਨਵਾਦ ਕਰਦੇ ਆ। ਪਰ ਵੇਖੋ ਸਾਹਮਣੇ ਕੌਣ ਹੁਣ ਬੱਲੇ ਬੱਲੇ ਕਰਵਾਵੇਗਾ ਕਿ ਮੈਗੀਆਂ ਦੇ ਨਾਲ ਨਹੀਂ ਕਦੇ ਪਹਿਲਵਾਨ ਰੱਜਦੇ, ਹਾਂ ਮਿੱਤਰੋ ਜਹਾਜ਼ਾਂ ਨੂੰ ਨਹੀਂ ਕਦੇ ਰੋੜੇ ਵੱਜਦੇ, ਕਿ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ, ਹਾਂ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਮਾਵਾਂ ਦੀਆਂ ਛਾਤੀਆਂ ਵਿੱਚੋਂ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਆਹ ਉਧਰਲੇ ਪਾਸੇ।
ਹੈਲੋ ਹੈਲੋ, ਰੈਫਰੀ ਸਾਹਿਬ ਟਾਈਮ ਦਿਓ ਮਾੜਾ ਜਿਹਾ। ਮੈਂ ਬੇਨਤੀ ਕਰੂੰਗਾ ਸਰਪੰਚ ਸਾਹਿਬ ਨੂੰ ਕਮੇਟੀ ਵੱਲੋਂ ਆਪਣਾ ਡਾਕਟਰ ਸੁਭਾਸ਼ ਸ਼ਰਮਾ ਜੀ ਦਾ ਜਿਹੜਾ ਕਮੇਟੀ ਵੱਲੋਂ ਮਾਣ ਸਤਿਕਾਰ ਕਰਿਆ ਜਾਣਾ ਹੈ। ਸੋ ਸੁਭਾਸ਼ ਸ਼ਰਮਾ ਜੀ ਆ ਕੇ ਆਪਣਾ ਜਿਹੜਾ ਸਨਮਾਨ ਚਿੰਨ੍ਹ ਹੈ ਉਹ ਲੈਣ।
ਡਾਕਟਰ
ਕਮੇਟੀ ਵੱਲੋਂ ਬਹੁਤ ਧੰਨਵਾਦ ਹੈ ਜੀ। ਬੀਜੇਪੀ ਦੀ ਲੀਡਰਸ਼ਿਪ ਸਮੁੱਚੀ ਇੱਥੇ ਪਹੁੰਚੀ ਹੈ ਤੇ ਕਮੇਟੀ ਵੱਲੋਂ, ਨਗਰ ਵੱਲੋਂ ਬਹੁਤ ਧੰਨਵਾਦ ਹੈ ਜੀ। ਸਰੂਪਾ ਵੀ ਦੇ ਦਿਓ ਜੀ।
ਸੁਖਚੈਨ ਜੀ ਦੱਸ ਦਿਓ ਜਦੋਂ ਬੋਲਣਾ ਹੋਇਆ ਨਾ।
ਇੱਕ ਮਿੰਟ ਸੁਭਾਸ਼ ਜੀ, 2 ਮਿੰਟ ਮੈਂ ਕਹਿੰਦਾ ਟਾਈਮ ਵੀ ਲੈ ਲਓ ਨਾਲੇ। ਆ ਲਓ ਜੀ ਸੁਭਾਸ਼ ਜੀ, 2 ਮਿੰਟ ਚੁੱਪ ਰਹੋ ਰੈਫਰੀ ਸਾਹਿਬ।
ਲਓ, ਆ ਕੌਣ ਹੈ? ਆ ਨਰਿੰਦਰ ਪਹਿਲਵਾਨ ਹੈ ਝੰਜੇੜੀ ਵਾਲਾ, ਜਿਹੜਾ ਕੁਸ਼ਤੀ ਜਿੱਤ ਗਿਆ ਹੈ।
ਲਾਗੀ ਲਾਗੀ।
ਭਾਈ ਦਰਸ਼ਕ ਵੀਰੋ, ਜੇਕਰ ਕੁਸ਼ਤੀ ਦਾ ਸਵਾਦ ਆ, ਇੱਕ ਵਾਰੀ ਤਾੜੀ ਮਾਰੋ ਦੱਬ ਕੇ। ਨਰਿੰਦਰ ਪਹਿਲਵਾਨ ਝੰਜੇੜੀ ਵਾਲਾ ਕੁਸ਼ਤੀ ਦਾ ਝੋਟੀ ਦਾ ਜੇਤੂ ਬਣ ਗਿਆ ਹੈ। ਭਾਈ ਜਲਦੀ ਦੇ ਕੇ ਮੇਰੀ ਬੇਨਤੀ ਹੈ, ਮੌਂਟੀ ਚੰਡੀਗੜ੍ਹ ਤੇ ਨਾਲ ਅਮਰੀਕ ਪਰਸ ਆਜੋ ਵਿੱਚ ਜਲਦੀ ਦੇ ਕੇ।